ਸਤਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਬਰਬਰੀ ਮੈਚਿੰਗ ਸੂਟ ਲੈ ਕੇ ਆਏਂਗੇ ਤੇ ਬਹੁਤ ਵਧੀਆ ਸਟੱਫ ਹੈਗਾ। ਮੈਚਿੰਗ ਸੂਟ ਦੀ ਜ਼ਿਆਦਾ ਡਿਮਾਂਡ ਹੈ ਅੱਜ ਦੇ ਟਾਈਮ। ਇਸ ਤਰ੍ਹਾਂ ਰਹੂਗੀ, ਇਹਦੇ ਨਾਲ ਪਲੇਨ ਬਾਟਮ ਰਹੂਗੀ, ਇਹ ਵਾਲੀ ਰਹੂਗੀ ਸ਼ਰਟ ਰਹੂਗੀ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਬਾਟਮ ਤੇ ਜਾਂ ਸ਼ਰਟ ਤੇ, ਤੁਸੀਂ ਕਰਵਾ ਸਕਦੇ ਹੋਗੇ। ਪ੍ਰਾਈਸ ਰਹੂਗਾ ਚੌਦਾਂ ਸੌ ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਰਹੂਗਾ। ਆਰਡਰ ਆਪਣਾ ਜਲਦੀ ਜਲਦੀ ਕਰ ਦਿਓ ਕਿਉਂਕਿ ਇੰਨੇ ਕੁ ਜ਼ਿਆਦਾ ਪ੍ਰਿੰਟ ਪਸੰਦ ਆ ਰਹੇ ਨੇਗੇ, ਦੋ ਦੋ ਤਿੰਨ ਤਿੰਨ ਸੂਟ ਨੇਗੇ ਜਿਹੜੇ ਆਪਣੇ ਜਾ ਰਹੇ ਨੇਗੇ। ਲਓ ਜੀ, ਅਗਲਾ ਕਲਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵੀ। ਲਓ ਜੀ, ਪ੍ਰਿੰਟਿੰਗ ਡਿਜ਼ਾਈਨ ਸਾਰਿਆਂ ਦੀ ਅਲੱਗ-ਅਲੱਗ ਆਊਗੀ। ਜਿੱਦਾਂ ਕਿ ਤੁਸੀਂ ਇੱਕ ਸੂਟ ਆਰਡਰ ਕਰਦੇ ਹੋ ਜਾਂ ਦੋ ਕਰਦੇ ਹੋ ਨਾ, ਜਿਵੇਂ ਵੀ ਤੁਸੀਂ ਕਰਨਾ ਚਾਹੁੰਦੇ ਹੋਗੇ ਕਰ ਸਕਦੇ ਹੋ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਸ਼ਰਟ ਰਹੂਗੀ। ਠੀਕ ਹੈ ਜੀ, ਆਰਡਰ ਹੈਗਾ ਆਪਣਾ ਜਲਦੀ ਕਰ ਦਿਓ ਤੇ ਦੁਬਾਰਾ ਰਿਪੀਟ ਸੂਟ ਨਹੀਂ ਹੈਗੇ, ਇੱਕ ਜਾਂ ਦੋ ਸੂਟ ਅਵੇਲੇਬਲ ਨੇ ਇਹਦੇ ਵਿੱਚ। ਤੇ ਨੈਕਸਟ ਸੂਟ ਹੈਗਾ ਗਾ ਕਰੀਮ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਹੈਗੀ ਹੈ ਕਿ ਸ਼ਰਟ ਹੈਗੀ ਤੇ ਇਦਾਂ ਬਾਟਮ ਹੈ ਇਹਦੇ ਨਾਲ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਪ੍ਰਾਈਸ ਸੇਮ ਹੈ ਸਾਰੇ ਸੂਟਾਂ ਦਾ, ਚੌਦਾਂ ਸੌ ਪ੍ਰਾਈਸ ਹੈਗਾ। ਨੈਕਸਟ ਸੂਟ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ, ਡਾਰਕ ਗ੍ਰੇ ਸ਼ੇਡ ਦੇ ਉੱਪਰ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਰਹੂਗਾ ਤੇ ਇਹਦੀ ਇਸ ਤਰ੍ਹਾਂ ਦੀ ਬਾਟਮ ਹੈਗੀ। ਲਓ ਜੀ, ਦੁਪੱਟਾ ਫਿਲਹਾਲ ਕਿਸੇ ਨਾਲ ਨਹੀਂ ਹੈਗਾ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਅਲੱਗ ਤੋਂ ਆਪਣੀ ਡਿਟੇਲ ਭੇਜ ਕੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਹੈਗਾ ਪੀਚ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪੀਚ ਕਲਰ ਦੇ ਵਿੱਚ ਹੈਗਾ ਤੇ ਪੀਚ ਰਹੂਗੀ, ਇਹਦੇ ਨਾਲ ਬਾਟਮ ਰਹੂਗੀ ਇਸ ਤਰ੍ਹਾਂ। ਸੁਪਰ ਡੁਪਰ ਹਿੱਟ ਪ੍ਰਿੰਟ ਨੇਗੇ ਪੂਰੇ। ਲਓ ਜੀ, ਪ੍ਰਾਈਸ ਸੇਮ ਹੈ ਚੌਦਾਂ ਸੌ।
ਲਓ ਜੀ, ਨੈਕਸਟ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਤੇ ਕਰੀਮ ਕਲਰ ਦੀ ਬਾਟਮ ਹੈਗੀ ਇਹਦੇ ਨਾਲ। ਲਓ ਜੀ, ਦੇਖ ਸਕਦੇ ਹੋ, ਪ੍ਰਾਈਸ ਸੇਮ ਰਹੂਗਾ, ਚੌਦਾਂ ਸੌ ਪ੍ਰਾਈਸ ਰਹੂਗਾ। ਲਓ ਜੀ, ਅਗਲਾ ਪ੍ਰਿੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਿੰਟ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਨਾਲ ਰਹੂਗੀ ਇਸ ਤਰ੍ਹਾਂ ਬਾਟਮ ਰਹੂਗੀ ਇਹ ਵਾਲੇ ਕਲਰ ਦੀ। ਲਓ ਜੀ, ਪ੍ਰਾਈਸ ਸੇਮ ਰਹੂਗਾ ਜੀ ਚੌਦਾਂ ਸੌ ਵਿਦਆਊਟ ਦੁਪੱਟਾ। ਪ੍ਰਿੰਟ ਚੈੱਕ ਕਰ ਲਓ ਦੁਬਾਰਾ ਤੋਂ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਤੇ ਲਾਸਟ ਪ੍ਰਿੰਟ ਹੈਗਾ ਗਾ ਜੀ, ਬਰਾਊਨ ਸ਼ੇਡ ਤੇ ਹੈਗਾ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ ਇਹ ਵਾਲਾ ਕਲਰ ਵੀ ਤੇ ਇਸ ਤਰ੍ਹਾਂ ਦੀ ਬਾਟਮ ਹੈਗੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਜੇ ਤੁਸੀਂ ਤੁਹਾਨੂੰ ਦੁਪੱਟਾ ਚਾਹੀਦਾ, ਆਪਣੀ ਡਿਟੇਲ ਭੇਜ ਕੇ ਤਾਂ ਤੁਸੀਂ ਸੂਟ ਨੇਗੇ ਰੈਡੀ ਕਰਵਾ ਸਕਦੇ ਹੋਗੇ। ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕੋਈ ਵੀ ਤੁਸੀਂ ਹੈਂਡ ਆਰੀ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਸਾਡੇ ਕੋਲੋਂ ਆਰਡਰ ਕਰ ਸਕਦੇ ਹੋਗੇ। ਸੂਟ ਕੋਈ ਵੀ ਆਪਣਾ ਡਿਜ਼ਾਈਨ ਸ਼ੇਅਰ ਕਰ ਸਕਦੇ ਹੋ, ਸਾਡਾ ਡਿਜ਼ਾਈਨ ਲੈ ਸਕਦੇ ਹੋਗੇ, ਜਾਂ ਤੁਸੀਂ ਸਾਡੇ ਤੇ ਗੱਲ ਛੱਡ ਸਕਦੇ ਹੋ ਵੀ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਡਿਜ਼ਾਈਨ ਹੈ ਸਾਡੇ ਸੂਟ ਸੂਟ ਤੇ ਇਸ ਤਰ੍ਹਾਂ ਰੈਡੀ ਕਰ ਦਿਓ। ਪ੍ਰਾਈਸ ਸਾਰਿਆਂ ਦਾ ਜੀ ਚੌਦਾਂ ਸੌ ਹੈ, ਵਿਦ ਸ਼ਿਪਿੰਗ ਹੈਗਾ। ਫਾਸਟਲੀ ਆਰਡਰ ਕਰ ਦਿਓ ਕਿਉਂਕਿ ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ ਭੈਣਾਂ ਨੂੰ, ਤੇ ਜਲਦੀ ਜਲਦੀ ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ, ਉੱਦਾਂ ਉੱਦਾਂ ਆਪਾਂ ਸੂਟ ਨੇਗੇ ਜਿਹੜੇ ਰੱਖੀ ਜਾਵਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।